ਮੇਰੇ ਸੁਣਨ ਚਾਹੇ ਪਹਿਲਾਂ ਉਹਨੇ ਟਾਹਲੀ ਸਾਹਿਬ ਵੀ ਘਟਨਾ ਨੂੰ ਅੰਜਾਮ ਦਿੱਤਾ।
ਹਾਂਜੀ, ਸੋਮਵਾਰ ਜੀ ਟਾਹਲੀ ਸਾਹਿਬ ਨੇ ਸ਼ਾਮ ਨੂੰ ਛੇ ਕੁ ਵਜੇ ਚੋਰੀ ਕੀਤੀ ਹੈ, ਉੱਥੇ ਫੜ ਵੀ ਹੋ ਗਿਆ ਤੇ ਉਹਨੇ ਕਾਫੀ ਜਿੱਦਾਂ ਉਹਦੀ ਸਰਵਿਸ ਵੀ ਕੀਤੀ ਤੇ ਪੁਲਿਸ ਵਾਲਿਆਂ ਨੂੰ ਵੀ ਫੜਾਇਆ ਸੀ ਤੇ ਫਿਰ ਉਹਨੇ ਛੁਡਵਾਤਾ।
ਅੱਛਾ ਜੀ ਜੀ
ਚਲੋ ਕਹਿੰਦੇ ਮਾਤੜ ਘਰੋਂ ਆ, ਮਜਬੂਰ ਆ, ਇਹਦੇ ਨਿਆਣਾ ਕੋਈ ਛੋਟਾ, ਤੇ ਫਿਰ ਪਰ ਮੰਗਲਵਾਰ ਫਿਰ ਸਾਡੇ ਇੱਦਾਂ ਕਰ
ਜੀ ਨਹੀਂ, ਪਰ ਚੋਰ ਤੇ ਹੁਣ ਇੱਥੋਂ ਲੈ ਕੇ ਕੀ ਗਿਆ ਜੀ?
ਚਾਂਦੀ ਦਾ ਸਮਾਨ ਆ ਜੀ, ਚਾਂਦੀ ਦੇ ਬਾਬਿਆਂ ਨੇ ਘੋੜਾ ਬਣਾ ਕੇ ਕਿਸੇ ਨੇ ਚੜਾਇਆ ਸੀ, ਗਜਰੇ ਸੀ, ਕਾਫੀ ਸਮਾਨ ਸੀ ਚਾਂਦੀ ਦਾ ਜੀ, ਤੇ ਉਹ ਸਾਰਾ ਚੱਕ ਲੈ ਗਿਆ ਜੀ।
ਅੱਛਾ ਜੀ, ਠੀਕ ਹੈ ਜੀ।
ਹੋਰ ਚੀਜ਼ਾਂ ਹਾਲੇ ਕਾਫੀ ਉਹਨਾਂ ਦਾ ਚੋਰੀ ਜਦੋਂ।
ਪਰ ਉਹਨੇ ਤਾਂ ਕੌਡੀਆਂ ਦੇ ਭਾਅ ਵੇਚਣਾ। ਕਿ ਚੋਰ ਨਸ਼ੇੜੀਆਂ ਨੇ ਲੱਗਦਾ ਥਾਂ ਥਾਂ ਤੇ ਖਰੀਦਦਾਰ ਰੱਖੇ ਨੇ, ਸਮਾਨ ਕਿਹਨੂੰ ਵੇਚਦੇ ਨੇ ਹਾਲੇ ਤੱਕ ਪਤਾ ਨਹੀਂ ਲੱਗਿਆ, ਪਰ ਇਉਂ ਲੱਗਦਾ ਹਿਸਾਬ ਕਿਤਾਬ ਰੱਖਿਆ ਹੈ ਉੱਕਾ ਮੁੱਕਾ। ਦੋਸਤੋ, ਅੱਜ ਜਾਪਦਾ ਸੀ ਕਿ ਚੋਰੀ ਦੀ ਕੋਈ ਖਬਰ ਸ਼ਾਇਦ ਤੁਹਾਡੇ ਤੱਕ ਨਹੀਂ ਪਹੁੰਚਾਵਾਂਗੇ, ਪਰ ਹੁਣ ਤਾਂ ਇਉਂ ਪ੍ਰਤੀਤ ਹੋ ਰਿਹਾ ਕਿ ਕੋਈ ਦਿਨ ਵੀ ਨਹੀਂ ਜਾਂਦਾ ਸੁੱਕਾ ਦੋਸਤੋ, ਕੋਈ ਦਿਨ ਵੀ ਨਹੀਂ ਜਾਂਦਾ ਸੁੱਕਾ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਗੜ੍ਹਸ਼ੰਕਰ ਰੋਡ ਤੇ ਦਰਬਾਰ thaan lakh data peer ji ਦੇ ਦਰਬਾਰ ਦੇ ਬਾਹਰ ਖੜੇ ਹਾਂ ਔਰ ਮੰਗਲਵਾਰ ਨੂੰ ਇੱਥੇ ਘਟਨਾਕ੍ਰਮ ਹੁੰਦਾ। ਜਿਹੜੇ ਇੱਥੇ ਦੇ ਸੇਵਾਦਾਰ ਹੈ ਉਹਨਾਂ ਵੱਲੋਂ ਵੇਟ ਕੀਤੀ ਗਈ ਕਿ ਸ਼ਾਇਦ ਜਿਹੜਾ ਚੋਰ ਇੱਥੋਂ ਚੋਰੀ ਕਰਕੇ ਗਿਆ ਉਹਦੀ ਜ਼ਮੀਰ ਜਾਗੇਗੀ ਜਾਂ ਉਹਦੀ ਕੋਈ ਉੱਗ ਸੁੱਗ ਲੱਗੇਗੀ। ਸਿਰਫ ਇੰਨੀ ਗੱਲ ਨਹੀਂ ਕਿ ਚੋਰ ਨੇ ਇੱਥੇ ਚੋਰੀ ਕੀਤੀ ਹੈ, ਜਿਹੜੀ ਸਾਨੂੰ ਹੁਣ ਗੱਲ ਪਤਾ ਲੱਗੀ ਹੈ ਉਸ ਤੋਂ ਵੀ ਜ਼ਿਆਦਾ ਹੈਰਾਨੀਜਨਕ ਹੈ, ਹੋਸ਼ ਉਡਾਉਣ ਵਾਲੀ ਹੈ ਕਿ ਚੋਰ ਨੇ ਇਸ ਸਥਾਨ ਨੂੰ, ਇਸ ਧਾਰਮਿਕ ਸਥਾਨ ਨੂੰ ਮੰਗਲਵਾਰ ਵਾਲੇ ਦਿਨ ਨਿਸ਼ਾਨਾ ਬਣਾਇਆ, ਪਰ ਉਸ ਤੋਂ ਪਹਿਲਾਂ ਸੋਮਵਾਰ ਨੂੰ ਟਾਹਲੀ ਸਾਹਿਬ ਵਿਖੇ ਉਹਨੇ ਚੋਰੀ ਕੀਤੀ ਔਰ ਉੱਥੇ ਦੀ ਪ੍ਰਬੰਧਕ ਕਮੇਟੀ ਨੇ ਉਹਨੂੰ ਫੜ ਲਿਆ, ਉਸ ਤੋਂ ਬਾਅਦ ਪੁਲਿਸ ਨੂੰ ਵੀ ਸੌਂਪ ਦਿੱਤਾ। ਉੱਥੋਂ ਉਹ ਬਾਹਰ ਕਿਵੇਂ ਆਇਆ ਕੁਝ ਨਹੀਂ ਪਤਾ, ਲੇਕਿਨ ਦੂਜੇ ਦਿਨ ਗਲਤੀ ਰਿਅਲਾਈਜ਼ ਕਰਨ ਦੀ ਬਜਾਏ, ਉਸੇ ਦਿਨ ਗਲਤੀ ਰਿਅਲਾਈਜ਼ ਕਰਨ ਦੀ ਬਜਾਏ ਦੂਜੇ ਦਿਨ ਉਹ ਇੱਥੇ ਆਉਂਦਾ। ਇੱਥੇ ਸੀਸੀਟੀਵੀ ਕੈਮਰੇ 'ਚ ਤਸਵੀਰਾਂ ਤਾਂ ਆ ਹੀ ਜਾਂਦੀਆਂ, ਪਰ ਰੱਬ ਦੀ ਨਿਗਾਹ ਤੋਂ ਥੋੜ੍ਹੇ ਉਹ ਬਚ ਸਕਦਾ। ਮਤਲਬ ਰੱਬ ਦੀ ਨਿਗਾਹ 'ਚ ਵੀ ਆ ਗਿਆ ਔਰ ਸੀਸੀਟੀਵੀ ਕੈਮਰੇ ਦੀ ਨਿਗਾਹ ਵਿੱਚ ਵੀ ਆ ਗਿਆ। ਜੋ ਦੱਸਿਆ ਜਾ ਰਿਹਾ, ਆਪਾਂ ਚੱਲਦੇ ਚੱਲਦੇ ਦਿਖਾ ਦਈਏ, ਕਿਉਂਕਿ ਅੱਜ ਵੀਰਵਾਰ ਦਾ ਦਿਨ ਹੈ ਤਾਂ ਸੰਗਤਾਂ ਦਾ, ਸਤਿ ਸ਼੍ਰੀ ਅਕਾਲ ਜੀ, ਸੰਗਤਾਂ ਦਾ ਭਾਰੀ ਇਕੱਠ ਹੈ ਔਰ ਜੋ ਸਾਡੇ ਤੱਕ ਇਨਫੋਰਮੇਸ਼ਨ ਪਹੁੰਚੀ ਉਹਦੇ ਆਧਾਰ ਤੇ ਗੱਲ ਕਰੀਏ ਕਿ ਸਵਾ ਪੰਜ ਵਜੇ ਦੇ ਕਰੀਬ ਉਹ ਇੱਥੇ ਦਾਖਲ ਹੁੰਦਾ ਹੈ ਔਰ ਜਿਹੜੇ ਸੇਵਾਦਾਰ ਸੀਗੇ, ਜਿਹੜੇ ਮੌਕੇ ਤੇ ਸੇਵਾਦਾਰ ਸੀਗੇ, ਉਹ ਇੱਥੇ ਬਾਹਰ ਪੌੜੀਆਂ ਤੇ ਸਫਾਈ ਕਰ ਰਹੇ ਸੀਗੇ ਤੇ ਜਿਹੜਾ ਇਹ ਚੋਰ ਆ ਇਹ ਅੰਦਰ ਹੱਥ ਦੀ ਸਫਾਈ ਦਿਖਾ ਰਿਹਾ ਸੀ। ਸੀਸੀਟੀਵੀ ਤਸਵੀਰਾਂ ਰਾਹੀਂ ਤੁਸੀਂ ਦੇਖੋਗੇ ਕਿ ਜਿਹੜਾ ਚੋਰ ਹੈ ਉਹ ਅੰਦਰ ਜਾਂਦਾ, ਪਹਿਲਾਂ ਤਾਂ ਮੱਥਾ ਟੇਕਦਾ ਸਾਰੇ ਪਾਸੇ, ਜਿਵੇਂ ਕਹਿੰਦਾ ਹੋਵੇ ਕਿ ਮੇਰੇ ਗੁਨਾਹ ਮਾਫ ਕਰਿਓ, ਪਰ ਉਸ ਤੋਂ ਬਾਅਦ ਫਿਰ ਨਵੇਂ ਗੁਨਾਹ ਕਰਦਾ, ਗੱਲੇ ਨੂੰ ਵੀ ਹੱਥ ਪਾਉਂਦਾ, ਕੀਮਤੀ ਸਮਾਨ ਜੋ ਭਗਤਾਂ ਵੱਲੋਂ ਚੜਾਇਆ ਗਿਆ ਹੁੰਦਾ, ਜੋ ਸ਼ਰਧਾਜਨਕ ਭਗਤਾਂ ਵੱਲੋਂ ਇੱਥੇ ਚੜਾਵੇ ਦੇ ਤੌਰ ਤੇ ਚੜਾਇਆ ਗਿਆ, ਉਹਨੂੰ ਵੀ ਚੱਕ ਕੇ ਲੈ ਜਾਂਦਾ। ਪਰ ਰੱਬ ਨੇ ਤਾਂ ਉਹਨੂੰ ਦੇਖ ਲਿਆ, ਲੇਕਿਨ ਨਾਲ ਦੀ ਨਾਲ ਸੀਸੀਟੀਵੀ ਵਿੱਚ ਵੀ ਤਸਵੀਰਾਂ ਆ ਗਈਆਂ। ਤੇ ਇੱਕ ਵਾਰੀ ਅਸੀਂ ਜਿਹੜੇ ਇੱਥੇ ਦੀ ਪ੍ਰਬੰਧਕ ਟੀਮ ਹੈ ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਦੇ ਆ ਕਿ ਕਿੰਨੇ ਦਾ ਨੁਕਸਾਨ ਇਹ ਚੋਰ ਕਰਕੇ ਗਿਆ। ਲੇਕਿਨ ਸਭ ਤੋਂ ਵੱਡੀ ਗੱਲ, ਉਸ ਦੀ ਤਸਵੀਰ ਆ ਗਈ ਹੈ, ਉਸ ਦਾ ਪਤਾ ਵੀ ਲੱਗ ਗਿਆ ਕਿ ਹੁਸ਼ਿਆਰਪੁਰ ਜ਼ਿਲ੍ਹੇ ਨਾਲ ਤਾਲੁਕ ਰੱਖਦਾ। ਪਰ ਜਿਹੜੇ ਇੱਥੇ ਦੀ ਪ੍ਰਬੰਧਕ ਕਮੇਟੀ, ਉਹਨਾਂ ਦਾ ਕਹਿਣਾ ਕਿ ਅਸੀਂ ਉਸ ਦੀ ਤਸਵੀਰ ਨਹੀਂ ਦਿਖਾਉਣਾ ਚਾਹੁੰਦੇ, ਕਿਉਂਕਿ ਪਤਾ ਲੱਗਿਆ ਉਹਦੀ ਬੱਚੀ ਛੋਟੀ ਹੈ ਔਰ ਕੁਝ ਘਰੇਲੂ ਕਲੇਸ਼ ਵੀ ਚੱਲ ਰਿਹਾ, ਤਾਂ ਇਹ ਨਹੀਂ ਚਾਹੁੰਦੇ ਕਿ ਉਹਨੂੰ ਹੋਰ ਸਦਮਾ ਲੱਗੇ। ਪਰ ਗੱਲ ਉਹਨੇ ਮਾੜੀ ਕੀਤੀ ਹੈ, ਕਿਉਂਕਿ ਇਸ ਤੋਂ ਪਹਿਲਾਂ ਟਾਹਲੀ ਸਾਹਿਬ ਗੁਰਦੁਆਰਾ ਵਿਖੇ, ਉਹ ਦੇਖੋ ਨਜ਼ਰ ਵੀ ਆ ਰਿਹਾ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਉਹਨੇ ਜਿਹੜਾ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਇੱਧਰ ਵੀ ਆਇਆ। ਜੇ ਨੱਥ ਨਹੀਂ ਪੈਂਦੀ ਤਾਂ ਹੌਲੀ ਹੌਲੀ ਹਿਆਂ ਖੁੱਲੀ ਜਾਣਾ। ਇਸ ਗੱਲ ਲਈ ਜਿਹੜੇ ਇੱਥੇ ਦੀ ਪ੍ਰਬੰਧਕ ਕਮੇਟੀ ਆ ਉਹ ਚਿੰਤਤ ਹੈ। ਪਰ ਚੋਰ ਇਸ ਧਾਰਮਿਕ ਸਥਾਨ ਤੋਂ ਚੋਰੀ ਕਰਕੇ ਗਿਆ, ਇਹ ਗੱਲ ਉਜਾਗਰ ਕਰਨੀ ਵੀ ਬਹੁਤ ਜ਼ਰੂਰੀ ਸੀ, ਤਾਂ ਜੋ ਚੋਰਾਂ ਨੂੰ ਇਹ ਗੱਲ ਪਤਾ ਲੱਗ ਜਾਵੇ ਕਿ ਜਿਹੜੇ ਇੱਥੋਂ ਦੀ ਪ੍ਰਬੰਧਕ ਕਮੇਟੀ ਆ ਉਹ ਸੁਚੇਤ ਹੈ, ਪਰ ਇਹ ਨਹੀਂ ਚਾਹੁੰਦੇ ਤੁਹਾਡਾ ਕੋਈ ਨੁਕਸਾਨ ਹੋਵੇ, ਤੁਹਾਡੇ ਪਰਿਵਾਰ ਨੂੰ ਕੋਈ ਤੁਹਾਡੇ ਪਰਿਵਾਰ ਨੂੰ ਕੋਈ ਬੇਇੱਜ਼ਤੀ ਫੀਲ ਕਰਨੀ ਪਵੇ, ਕਿ ਤੁਹਾਡੇ ਪਰਿਵਾਰ ਨੂੰ ਅੱਖ ਚਰਾਉਣੀ ਪਵੇ ਲੋਕਾਂ ਤੋਂ। ਪਰ ਤੁਸੀਂ ਸਮਝੋ, ਸੁਧਰੋ। ਜੇ ਕੋਈ ਤਕਲੀਫ ਹੈ ਤੁਸੀਂ ਸਾਂਝੀ ਕਰ ਸਕਦੇ ਹੋ, ਆ ਕੇ ਇੱਥੇ ਮੱਥਾ ਟੇਕੋ, ਤੁਹਾਨੂੰ ਸਕੂਨ ਮਿਲੇਗਾ। ਪਰ ਤੁਸੀਂ ਤਾਂ ਯਾਰ ਰੱਬ ਦੀ ਥਾਂ ਤੇ ਆ ਕੇ ਇੱਥੇ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਲੱਗ ਪਏ। ਫਿਰ ਤੁਸੀਂ ਗੁਨਾਹ ਮਾਫ ਕਰਨ ਦੀ ਬਜਾਏ, ਕਰਾਉਣ ਦੀ ਬਜਾਏ ਤੁਸੀਂ ਤਾਂ ਆਪਣੇ ਤੇ ਗੁਨਾਹ ਹੋਰ ਵਧਾ ਦਿਓ। ਇੱਕ ਵਾਰੀ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਨਾਲ ਜਿੰਦਰ ਵੀਰ ਅਤੇ ਨਾਲ ਪ੍ਰਬੰਧਕ ਕਮੇਟੀ ਦੇ ਮੈਂਬਰ ਮੌਜੂਦ ਆ। ਪਰ ਫਿਰ ਤੋਂ ਮੈਂ ਕਹਿਣਾ ਚਾਹੁੰਦਾ, ਇਹਨਾਂ ਦੀ ਸੋਚ ਵਧੀਆ, ਇਹ ਨਹੀਂ ਚਾਹੁੰਦੇ ਕਿ ਜਿਹੜਾ ਚੋਰ ਆ ਉਸਦੇ ਪਰਿਵਾਰ ਨੂੰ ਨਮੋਸ਼ੀ ਮਹਿਸੂਸ ਕਰਨੀ ਪਵੇ। ਇਹ ਇਹੀ ਚਾਹੁੰਦੇ ਆ ਕਿ ਚੋਰ ਤੱਕ ਇਹ ਸੁਨੇਹਾ ਲੱਗੇ ਤੇ ਉਹ ਆਪ ਆ ਕੇ ਆਪਣੀ ਗਲਤੀ ਮੰਨੇ। ਪਰ ਜਿੰਦਰ ਭਾਜੀ, ਮੇਰੇ ਸੁਣਨ ਚਾਹੇ ਪਹਿਲਾਂ ਉਹਨੇ ਟਾਹਲੀ ਸਾਹਿਬ ਵੀ ਘਟਨਾ ਨੂੰ ਅੰਜਾਮ ਦਿੱਤਾ।
ਹਾਂਜੀ, ਸੋਮਵਾਰ ਜੀ ਟਾਹਲੀ ਸਾਹਿਬ ਨੇ ਸ਼ਾਮ ਨੂੰ ਛੇ ਕੁ ਵਜੇ ਚੋਰੀ ਕੀਤੀ ਹੈ, ਉੱਥੇ ਫੜ ਵੀ ਹੋ ਗਿਆ ਤੇ ਉਹਨੇ ਕਾਫੀ ਜਿੱਦਾਂ ਉਹਦੀ ਸਰਵਿਸ ਵੀ ਕੀਤੀ ਤੇ ਪੁਲਿਸ ਵਾਲਿਆਂ ਨੂੰ ਵੀ ਫੜਾਇਆ ਸੀ ਤੇ ਫਿਰ ਉਹਨੇ ਛੁਡਵਾਤਾ।
ਹਾਂਜੀ, ਅੱਛਾ ਜੀ, ਜੀ
ਚਲੋ ਕਹਿੰਦੇ ਮਾਤੜ ਘਰੋਂ ਆ, ਮਜਬੂਰ ਆ, ਇਹਦੇ ਨਿਆਣਾ ਕੋਈ ਛੋਟਾ, ਤੇ ਫਿਰ ਪਰ ਮੰਗਲਵਾਰ ਫਿਰ ਸਾਡੇ ਇੱਦਾਂ ਕਰ ਗਿਆ।
ਜੀ। ਨਹੀਂ, ਪਰ ਚੋਰੀਆਂ ਮਜਬੂਰੀ ਕੀ ਆ ਕਿ ਨਸ਼ਾ ਕਰਨ ਨੂੰ ਕਰਦਾ ਕਿ ਘਰ ਰਾਸ਼ਨ ਲੈ ਕੇ ਜਾਣਾ?
ਕੁਛ ਵੀ ਹੋ ਸਕਦਾ ਇੱਦਾਂ ਦਾ, ਚਲੋ ਪਤਾ ਨਹੀਂ।
ਹੂੰ
ਨਿਆਣਿਆਂ ਦਾ ਤਰਸ ਖਾ ਕੇ ਉਹਨੇ ਘਰ ਨੂੰ ਕਾਲ ਕੀਤੀ ਸੀ ਉਹਨਾਂ ਦੇ, ਇਨਸਾਨੀਅਤ ਨਾਤੇ ਜੀ ਚਲੋ ਛੱਡਤਾ ਉਹਨੂੰ, ਹੈ ਨਾ, ਤੇ ਛੁਡਵਾਤਾ ਪੁਲਿਸ ਕੋਲੋਂ।
ਇਨਸਾਨੀਅਤ ਨਾਤੇ ਚਲੋ ਬੰਦਾ ਕਰ। ਹੂੰ
ਪਰ ਉਹ ਮੰਗਲਵਾਰ ਫਿਰ ਸਾਡੇ ਸ਼ਾਮ ਨੂੰ ਸਵਾ ਪੰਜ ਵਜੇ
ਤੇ ਹੁਣ ਇੱਥੋਂ ਲੈ ਕੇ ਕੀ ਗਿਆ ਜੀ?
ਚਾਂਦੀ ਦਾ ਸਮਾਨ ਆ ਜੀ, ਚਾਂਦੀ ਦੇ ਬਾਬੇ ਘੋੜਾ ਬਣਾ ਕੇ ਕਿਸੇ ਨੇ ਚੜਾਇਆ ਸੀ, ਗਜਰੇ ਸੀ, ਕਾਫੀ ਸਮਾਨ ਸੀ ਚਾਂਦੀ ਦਾ ਜੀ, ਤੇ ਉਹ ਸਾਰਾ ਚੱਕ ਲੈ ਗਿਆ ਜੀ।
ਅੱਛਾ ਜੀ, ਠੀਕ ਹੈ ਜੀ।
ਹੋਰ ਚੀਜ਼ਾਂ ਹਲੇ ਕਾਫੀ ਉਹਨਾਂ ਦਾ ਚੋਰੀ ਜੀ ਤੁਹਾਨੂੰ ਪਤਾ ਹੀ ਹੈ ਜੀ।
ਔਰ ਉਹਨੇ ਤਾਂ ਕੌਡੀਆਂ ਦੇ ਭਾਅ ਵੇਚਣਾ, ਕਿਸੇ ਦੀ ਆਸਥਾ ਆ, ਦੇਖੋ ਅਗਲੇ ਨੇ ਨਹੀਂ ਆਸਥਾ ਨਾਲ ਚੜਾਇਆ।
ਹਾਂਜੀ ਹਾਂਜੀ
ਜੀ ਜੀ। ਤੇ ਹੁਣ ਉਹ ਸੀਸੀਟੀਵੀ ਸਾਡੇ ਕੋਲ ਆ ਗਈ ਹੈ, ਚਿਹਰਾ ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਪਰ ਤੁਸੀਂ ਚਾਹੁੰਦੇ ਕਿ ਉਹ ਆਪੇ ਸ਼ਰਮ ਮਹਿਸੂਸ ਕਰਕੇ ਇੱਥੇ ਆ ਕੇ ਸਮਾਨ ਵਾਪਸ ਲਿਆਵੇ।
ਹਾਂਜੀ ਸਾਨੂੰ ਹਾਂਜੀ ਆਹੋ, ਅਸੀਂ ਤਾਂ ਇਹੀ ਕਹਿੰਦੇ ਹਾਂ ਜੀ।
ਜੇਕਰ ਉਹਨੂੰ ਕੋਈ ਮਾਨਸਿਕ ਪ੍ਰੋਬਲਮ ਹੈ, ਸਰੀਰਕ ਪ੍ਰੋਬਲਮ ਹੈ, ਕੰਮ ਕਾਰ ਦੀ ਦਿੱਕਤ ਹੈ, ਇੱਥੇ ਸੇਵਾਦਾਰ ਬਣ ਕੇ ਸੇਵਾ ਹੀ ਕਰ ਲਵੇ।
ਹਾਂਜੀ ਹਾਂਜੀ, ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੈ ਉਹਨੂੰ ਪੈਸੇ ਦੇ ਦੇਵਾਂਗੇ।
ਜੇ ਉਹਨੂੰ ਕੋਈ ਹਾਂ
ਆਪਣੇ ਗੁਰੂ ਦੀਆਂ ਸਾਡੇ ਦੀਆਂ ਚੀਜ਼ਾਂ ਇੱਥੇ ਜਿਹੜੀਆਂ ਚੜ੍ਹੀਆਂ ਆ ਹੈ ਨਾ ਸ਼ਰਧਾ ਨਾਲ, ਉਹ ਮੋੜ ਦੇਵੇ।
ਹਾਂ
ਅਤੇ ਜੇ ਉਹਦੀ ਫੋਟੋ ਜਾਂ ਕੋਈ ਵੀਡੀਓ ਪਾਉਂਦੇ ਆ, ਫਿਰ ਉਹਦੇ ਘਰਦਿਆਂ ਨੂੰ ਵੀ ਐਵੇਂ ਪ੍ਰੋਬਲਮ ਹੋਣੀ ਹੈ।
ਪਰ ਜੇ ਬਾਈ ਚਾਂਸ ਉਹ ਨਹੀਂ ਆਉਂਦਾ ਫਿਰ
ਫਿਰ ਤਾਂ ਹੁਣ ਉੱਦਾਂ ਰਿਪੋਰਟ ਵੀ ਉੱਤੇ ਹੋ ਗਈ ਹੈ ਜੀ, ਸਖਤ ਐਕਸ਼ਨ ਤਾਂ ਕੁਛ ਨਾ ਕੁਛ ਕਰਨਾ ਹੀ ਪਊਗਾ ਫਿਰ ਇੱਦਾਂ ਤਾਂ।
ਫਿਰ ਸਖਤ ਹੂੰ ਤੇ ਸਖਤੀ ਤਾਂ ਕਰਨੀ ਪਊਗੀ।
ਹਾਂਜੀ ਬਿਲਕੁਲ ਜੀ।
ਹੂੰ ਬਾਪੂ ਜੀ, ਤੁਸੀਂ ਕਿਵੇਂ ਦੇਖਦੇ ਹੋ ਸਾਰਾ ਕੁਝ ਨੂੰ? ਸੋਮਵਾਰ ਨੂੰ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਚੋਰੀ ਕੀਤੀ, ਮੰਗਲਵਾਰ ਨੂੰ ਫਿਰ ਇੱਥੇ ਕਰ ਲਈ।
ਹਾਂਜੀ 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 ਅਸੀਂ ਤਾਂ ਇਹੀ ਦੇਖਦੇ ਹਾਂ ਵੀ ਉਹ ਕ- ਪਤਾ ਨਹੀਂ ਕਿਹੜੀ ਮਜਬੂਰੀ ਨੂੰ ਚੋਰੀ ਕਰਦਾ ਆ ਜਾਂ ਕੁਛ ਵੀ ਕਰਦਾ ਆ। ਬਾਕੀ ਇੱਕ ਹੈਗਾ, ਇਹ ਤਾਂ ਹੈਗਾ ਜਿਹੜਾ ਚੋਰੀ ਕਰਨ ਲੱਗ ਪਿਆ ਉਹ ਹਟ ਨਹੀਂ ਸਕਦਾ, ਉਹਨੇ ਇਹੀ ਕੰਮ ਕਰਨਾ, ਹੋਰ ਨਹੀਂ ਕਰਨਾ।
ਇਹ ਦੇਖੋ, ਆਮ ਜਿਹੜੇ ਉੱਧਰ ਪ੍ਰਬੰਧਕ ਕਮੇਟੀ ਹੈ ਉਹਨਾਂ ਨੇ ਵੀ ਸਮਝਾਇਆ ਹੋਣਾ, ਉਸ ਤੋਂ ਬਾਅਦ ਪੁਲਿਸ ਨੇ ਵੀ ਤਾੜਨਾ ਕੀਤੀ ਹੋਣੀ ਆ, ਫਿਰ ਨਹੀਂ ਟਲਿਆ।
ਹਾਂਜੀ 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 ਪਰ ਉਹ ਤਾਂ ਹੁਣ ਤਕਰੀਬਨ ਇੰਨਾ ਤਾੜਨ ਦੇ ਵਿੱਚ ਨਹੀਂ ਹਟਿਆ ਤਾਂ ਉਹ ਤਾਂ ਉਹਨੂੰ ਸੋਚਣਾ ਚਾਹੀਦਾ ਵੀ ਮੈਂ ਧਾਰ ਪਰ ਪੁਰਾਣਾ ਪਾਪੀ।
ਪੁਰਾਣਾ ਪਾਪੀ ਆ ਫਿਰ।
ਇੱਕ ਤਾਂ ਉਹਨੂੰ ਇਹ ਦੇਖਣਾ ਚਾਹੀਦਾ ਵੀ ਜੇ ਚੋਰੀ ਕਰਨੀ ਕਿਤੇ ਉੱਧਰ ਕਰ, ਵੀ ਧਾਰਮਿਕ ਸਥਾਨਾਂ ਤੇ ਤੂੰ ਕਿਉਂ ਚੋਰੀ ਕਰਦਾ ਆ?
ਨਸ਼ੇ ਨੁਸ਼ੇ ਵਾਲਾ ਹੀ ਹੈ,
ਦੇਖੋ, ਇੱਕ ਤਾਂ ਰੱਬ ਦੇਖਦਾ ਹੀ ਪਿਆ, ਉੱਤੋਂ ਜਿਹੜਾ ਕੈਮਰਾ ਲੱਗਾ ਉਹ ਵੀ ਦੇਖਦਾ ਹਨਾ, ਆ ਕੇ ਮੱਥਾ ਵੀ ਟੇਕਦਾ, ਮੈਂ ਦੇਖਿਆ ਵੀਡੀਓ 'ਚ।
ਹਾਂਜੀ, ਉਹ ਵੀ ਦੇਖਦਾ ਸਭ ਕੁਛ। ਹਾਂਜੀ,
ਮੱਥਾ ਵੀ ਟੇਕਦਾ।
ਨਹੀਂ ਇੱਕ ਮਿੰਟ, ਪਹਿਲਾਂ ਬਾਬਿਆਂ ਦੇ ਮੱਥਾ ਟੇਕ ਕੇ ਹੀ ਕੁਛ ਨਾ ਕੁਛ ਕਰੂਗਾ, ਉੱਦਾਂ ਤਾਂ ਆਉਂਦਾ।
ਹਾਂ
ਪਹਿਲਾਂ ਮੱਥਾ ਟੇਕਿਆ, ਅਗਲਾ ਕਹਿੰਦਾ ਦੇਖਦਾ ਹੋਊ ਕੋਈ ਆਲੇ ਦੁਆਲੇ ਵੀ ਕਿ ਮੱਥਾ ਟੇਕਣ ਆਇਆ ਬੰਦਾ।
ਹਾਂ, ਇਹ ਸ਼ੈਤਾਨੀ ਹੋ ਸਕਦੀ ਆ।
ਮੱਥਾ ਟੇਕਿਆ ਉਹਨੇ, ਸ਼ੈਤਾਨੀ ਆ ਵੀ ਕੋਈ ਹੁਣ ਜਿੱਦਾਂ ਆਉਂਦੇ ਨੇ ਅੰਦਰ ਵੀ ਮੱਥਾ ਟੇਕਦੇ ਆ, ਕੋਈ ਕਿਸੇ ਨੇ ਕੋਈ ਚੜਾਉਣਾ ਹੁੰਦਾ ਜਾਂ ਕੁਛ ਵੀ, ਅਸੀਂ ਕਿਤੇ ਰੋਕਦੇ ਨਹੀਂ।
ਹੂੰ
ਅਗਲੇ ਦੇਖਿਆ ਆਲੇ ਦੁਆਲੇ ਮੱਥਾ ਟੇਕਿਆ ਵੀ ਹੈ ਨਹੀਂ, ਅੰਦਰ ਗਿਆ, ਅੰਦਰੋਂ ਸਮਾਨ ਆਪਣਾ ਜੋ ਉਹਦੇ ਹੱਥ ਆ ਲੈ ਕੇ ਨਿਕਲ ਗਿਆ।
ਹੂੰ
ਇਹ ਤਾਂ ਕਿਸੇ ਨੇ ਇਹ ਤਾਂ ਬਾਅਦ ਦੇ ਵਿੱਚ ਦੂਜੇ ਦਿਨ ਦੇਖਿਆ ਵੀ ਇੱਥੇ ਸਾਡਾ ਅੰਦਰ ਸਮਾਨ ਹੈ ਨਹੀਂ, ਜਿਸ ਤਰ੍ਹਾਂ ਜਿੱਦਾਂ ਦੇਖਣਾ ਸੀ।
ਹੂੰ ਪਰ ਪਰ ਇਹ ਗੱਲ ਸਾਹਮਣੇ ਆਉਣੀ ਵੀ ਜ਼ਰੂਰੀ ਹੈ, ਨਹੀਂ ਤਾਂ ਕੱਲ੍ਹ ਨੂੰ ਲੋਕ ਪ੍ਰਬੰਧਕਾਂ ਨੂੰ ਕਹਿਣ ਲੱਗ ਪੈਂਦੇ ਆ ਕਿ ਸਮਾਨ ਕਿੱਥੇ ਗੁਆਚ ਗਿਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਇਹ ਤਾਂ ਸਾਹਮਣੇ ਤਾਂ ਆਉਣੀ ਚਾਹੀਦੀ ਆ। ਤੇ ਚਲੋ ਇਹ ਗਏ ਵੀ ਸੀ ਦੱਸਣ ਨੂੰ, ਦੱਸਿਆ ਵੀ ਆ ਜਾ ਕੇ ਸਾਡੇ ਪ- ਦਰਬਾਰਾ ਸਿੰਘ ਪ੍ਰਧਾਨ, ਮੈਂ ਤਾਂ ਹੈ ਨਹੀਂ ਸੀ, ਉਹ ਨਾਲ ਗਏ ਆ ਤੇ ਉੱਤੇ ਐਸ ਐਚ ਓ ਸਾਹਿਬ ਕੋਲ ਗਏ ਸੀ। ਉਹ ਜੋ ਵੀ ਉਹਨਾਂ ਨੇ ਕਿਹਾ ਜਿੱਦਾਂ ਵੀ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਾਰਵਾਈ ਕਰਾਂਗੇ।
ਕਾਰਵਾਈ ਕਰਾਂਗੇ ਕਹਿੰਦੇ। ਹਾਂਜੀ
ਆਹ ਦੇਖੋ ਕਿੰਨੀ ਸੰਗਤ ਆਈ ਹੋਈ ਹੈ, ਲੋਕਾਂ ਦੀ ਆਸਥਾ ਆ।
ਬਿਲਕੁਲ ਜੀ, ਬਹੁਤ
ਜੇ ਕੋਈ ਐਦਾਂ ਆ ਕੇ ਮਾੜੀ ਘਟਨਾ ਨੂੰ ਅੰਜਾਮ ਦਿੰਦਾ, ਪਤਾ ਤਾਂ ਲੱਗਣਾ ਚਾਹੀਦਾ।
ਨਹੀਂ ਬਿਲਕੁਲ ਜੀ, ਚਾਂਦੀ ਦੀਆਂ ਚੀਜ਼ਾਂ ਜਿਹੜੇ ਲੋਕ ਬਣਾ ਕੇ ਕਿਸੇ ਦੀ ਭਾਵਨਾ ਪੂਰੀ ਹੁੰਦੀ ਹੈ ਜੀ, ਸ਼ਰਧਾ ਕਿਸੇ ਦੀ ਸੁੱਖ ਪੂਰੀ ਹੁੰਦੀ ਹੈ, ਉਹ ਚੜ੍ਹਾਉਂਦਾ ਆ, ਫਿਰ ਇੱਦਾਂ ਚੀਜ਼ਾਂ ਚੱਕ ਹੋਣੀਆਂ ਬਹੁਤ ਗਲਤ ਵਾ ਜੀ।
ਸ਼ਰਧਾ ਆ ਜੀ ਜੀ।
ਅਤੇ ਉਹਨੂੰ
ਇਹਨੂੰ ਨੱਥ ਨਹੀਂ ਪਾਈ ਤਾਂ ਹੋਰਾਂ ਦਾ ਹੌਸਲਾ ਖੁੱਲ ਜਾਣਾ, ਇਹ ਫਿਰ ਆਪਣੇ ਨਾਲ ਦੇ ਨੂੰ ਵੀ ਦੱਸਦੇ ਆ ਕਿ ਮੈਂ ਉੱਥੇ ਗਿਆ ਸੀ।
ਬਿਲਕੁਲ ਜੀ ਬਿਲਕੁਲ। ਹਾਂ, ਹੈਗਾ ਨਸ਼ੇ ਵਾਲਾ ਹੀ ਹੈ ਜੀ ਉਹ ਬੰਦਾ, ਹੈਗਾ ਨਸ਼ੇ ਵਾਲਾ ਹੀ ਹੈ, ਹੈਗਾ ਵੀ ਮਚਿਓਰ ਉਮਰ ਦਾ ਆ, ਪੰਤਾਲੀ ਪੰਜਾਹ ਸਾਲ ਦਾ ਆ, ਮੁੰਡਾ ਮਾਂਡਾ ਨਹੀਂ ਹੈਗਾ ਉਹ, ਵੀਹਾਂ ਬਾਈਆਂ ਦਾ ਨਹੀਂ ਹੈਗਾ, ਮਚਿਓਰ ਉਮਰ ਵਾਲਾ ਆ। ਇੱਦਾਂ ਦਾ ਗੱਲਾਂ ਵਧੀਆ ਨਹੀਂ, ਫਿਰ ਉਹਦਾ ਕੋਈ ਐਵੇਂ ਜ਼ਿਆਦਾ ਸੱਟ ਵੱਜੂਗੀ, ਕੋਈ ਫਾਇਦਾ ਨਹੀਂ ਹੈਗਾ ਇੱਦਾਂ।
ਮਾੜੀ ਗੱਲ ਹੈ। ਅੱਛਾ, ਜਿਵੇਂ ਸਮਾਨ ਇੱਥੋਂ ਚੱਕ ਕੇ ਲੈ ਕੇ ਗਿਆ, ਆਬਵੀਅਸ ਜੀ ਗੱਲ ਹੈ ਕਿਸ ਨੂੰ ਜਾ ਕੇ ਤਾਂ ਵੇਚਿਆ ਹੋਣਾ, ਜਿਹਨੂੰ ਵੇਚਿਆ ਉਹਨੂੰ ਵੀ ਸ਼ਰਮ ਚਾਹੀਦੀ ਆ।
ਅਸੀਂ ਤਾਂ ਸਾਰੇ ਕਹਿੰਦੇ ਆ ਕਿ ਪੀਰਾਂ ਦੇ ਦਰਬਾਰ ਇਹ ਬਖਸ਼ਣਹਾਰ ਵਾ, ਜੇ ਉਹ ਗਲਤੀ ਕਰ ਵੀ ਲਈ ਉਹਨੇ ਕੋਈ ਗੱਲ ਨਹੀਂ, ਉਹ ਆਪਣੀ ਇੱਥੇ ਚੁੱਪ ਕਰਕੇ ਸਮਾਨ ਰੱਖ ਦੇਵੇ, ਜਿਹੜੀ ਚੀਜ਼ ਦੀ ਸਾਨੂੰ ਲੋੜ ਆ ਸਾਡੇ ਪ੍ਰਧਾਨ ਜੀ ਨੂੰ ਦੱਸਣ ਆ ਕੇ ਤਾਂ ਅਸੀਂ ਉਹਦੀ ਹੱਲ ਕਰਦੇ ਹਾਂ।
ਉਹ ਚੀਜ਼ ਵੀ ਜਾਇਜ਼ ਦੀ ਲੋੜ ਹੈ, ਹੁਣ ਚਿੱਟਾ ਕਹੂਗਾ ਚਿੱਟਾ ਥੋੜ੍ਹਾ ਲੈ ਕੇ ਦੇਣਾ ਆਪਾਂ, ਹਨਾ।
ਜੇ ਨਹੀਂ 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 ਅਸੀਂ ਤਾਂ ਜਿੱਦਾਂ ਦੱਸਦੇ ਕੋਈ ਗਰੀਬ ਬੰਦਾ, ਕੋਈ ਗੁੱਡੀਆਂ ਉਹਦੇ ਅਸੀਂ ਉਹਨਾਂ ਦੇ ਕਰਕੇ ਬੱਚੇ ਜਾ।
ਦੇਖੋ ਬੱਚੇ ਤੇ ਕੀ ਅਸਰ ਪੈਂਦਾ।
ਹਾਂਜੀ, ਉਹ ਉਹ
ਹੁਣ ਉਹੀ ਜਿੰਦਰ ਭਾਜੀ ਉਹਨਾਂ ਦਾ ਮੇਰੀ ਗੱਲ ਹੁੰਦੀ ਸੀ, ਕਹਿੰਦੇ ਫੋਟੋ ਪਾ ਤਾਂ ਦਈਏ, ਪਰ ਬਾਈ ਚਾਂਸ ਉਹਦੀ ਧੀ ਫੋਟੋ ਦੇਖ ਲੈਂਦੀ ਆ, ਕੀ ਬੱਚੇ ਤੇ ਅਸਰ ਪਊਗਾ?
ਹਾਂਜੀ ਹਾਂਜੀ ਹਾਂਜੀ, ਉਹ ਇਸ ਇਸੇ ਕਰਕੇ ਪ੍ਰਧਾਨ ਜੀ ਨੇ ਵੀ ਕਿਹਾ ਕਿ ਨਹੀਂ, ਇੱਦਾਂ ਨਹੀਂ ਆਪਾਂ ਕਰਨੀ, ਕਿ ਆਪਾਂ ਇੱਦਾਂ ਜਿੰਨਾ ਹੋਵੇ ਜਿੰਨਾ ਲਾਗੇ ਕਰੀਏ ਉਨਾ ਵਧੀਆ।
ਹਾਂ, ਉਹਨੂੰ ਹੀ ਮੈਸੇਜ ਦਿੰਦੇ ਕਿ ਭਰਾ ਆ ਜਾ, ਜੇ ਤੂੰ ਇੱਥੇ ਆ ਕੇ ਮੱਥਾ ਟੇਕ ਕੇ ਤੇਰਾ ਨਸ਼ਾ ਛੁੱਟ ਜਵੇ, ਹੋ ਸਕਦਾ ਤੇਰਾ ਨਸ਼ਾ ਛੁੱਟ ਜਵੇ, ਤੂੰ ਆਪ ਆ ਕੇ ਇੱਥੇ ਮੁੜ ਕੇ ਚੜਾ ਕੇ ਜਾਵੇਂ ਸ਼ਰਧਾ ਦੇ ਨਾਲ ਜੋ ਤਿਲ ਫੁੱਲ।
ਹਾਂਜੀ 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 ਹਾਂਜੀ।
ਇਹ ਵੈਸੇ ਤਾਂ ਇਹਨਾਂ ਨੂੰ ਉੱਥੇ ਵਿਸ਼ਵਾਸ ਦਵਾਇਆ ਅ, ਦੂਜਾ ਪੁਲਿਸ ਸਟੇਸ਼ਨ ਵੀ ਅਸੀਂ ਕਾਰਵਾਈ ਕਰਾਂਗੇ, ਅਸੀਂ ਉਹਨੂੰ ਅ, ਅ, ਦੂਜਾ ਲੱਭਾਂਗੇ, ਲੱਭ ਕੇ ਤੇ ਕਾਰਵਾਈ ਕਰਾਂਗੇ ਜਿਹੜੀ ਵੀ ਹੈਗੀ ਉਹਨੂੰ ਸਮਝਾ।
ਪਰ ਇਹ ਉੱਡਣੇ ਕਬੂਤਰ ਹੁੰਦੇ ਆ ਜੀ, ਜਾਤੀ ਪੂਰੇ ਨੱਥ ਨਹੀਂ ਪੈਣੀ ਨਾ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ।
ਨਾ ਤਾਂ ਹੁਣ ਪ੍ਰਸ਼ਾਸਨ ਦਾ ਕੰਮ ਆ ਜੀ। ਅਸੀਂ ਅਸੀਂ ਮੰਨ ਲੈਂਦੇ ਹਾਂ, ਅਸੀਂ ਜੇ ਅਸੀਂ ਕਰਦੇ ਹਾਂ ਕੋਈ ਕਾਰਵਾਈ, ਐਵੇਂ ਕੋਈ ਗੱਲ ਅਗਲੇ ਦਾ ਮਾੜਾ ਮੋਟਾ ਕੋਈ ਨੁਕਸਾਨ ਹੋ ਜਾਵੇ, ਸਾਡੇ ਤੇ ਆਬਜੈਕਸ਼ਨ
ਅਸੀਂ ਤਾਂ ਰਿਪੋਰਟ ਉੱਦਾਂ ਕਰਾਇਆ ਜੀ ਉੱਦਾਂ।
ਜੀ ਜੀ, ਤੁਸੀਂ ਤਾਂ ਤਰਸ ਕਰਦੇ ਆ।
ਆਉਣਾ ਸਾਰਾ ਜੀ। ਤੇ ਨਹੀਂ, ਜੇ ਕੋਈ ਗੱਲਬਾਤ ਅਸੀਂ ਫੜ ਕੇ ਕਰਦੇ ਹਾਂ, ਕੋਈ ਉੱਦਾਂ ਨਸ਼ੇ ਵਾਲਾ ਐਵੇਂ ਕਿਤੇ ਪ- ਪਹਿਲਾਂ ਵੱਧ ਘੱਟ ਕੀਤਾ, ਕੱਲ੍ਹ ਨੂੰ ਸਾਡੇ ਤੇ ਕੋਈ ਹੋ ਜਾਏ, ਉਹਦਾ ਕੱਲ੍ਹ ਨੂੰ ਅਸੀਂ ਅ, ਫਸਾਂਗੇ ਜੀ।
ਸਹੀ ਗੱਲ।
ਸਾਡਾ ਤਾਂ ਪ੍ਰਸ਼ਾਸਨ ਨੂੰ ਦੱਸਣ ਦਾ ਫਰਜ਼ ਆ।
ਅਸੀਂ ਭਾਜੀ ਰਿਪੋਰਟ ਰਿਪੋਰਟ ਤਾਂ ਕਰਾਈ ਓ ਹੈ। ਆਪ ਮੱਥਾ ਟੇਕ ਲਵੇ, ਮਾਫੀ ਮੰਗ ਲਵੇ, ਚੀਜ਼ ਬਾਬਿਆਂ ਦੀ ਮੋੜ ਦੇਵੇ।
ਹਾਂ,
ਜੇ ਹੋਰ ਕੋਈ ਨੂੰ ਪੈਸੇ ਚਾਹੀਦੇ ਆ ਉਹ ਦੇ ਦੇਵਾਂਗੇ, ਪਰ ਚੰਗੇ ਕੰਮ ਲਈ ਘਰ ਦੀ।
ਚੰਗੇ ਕੰਮ ਲਈ। ਦੇਖੋ ਮੈਂ ਭਾਜੀ ਉਹਨਾਂ ਦੀ ਭਾਵਨਾ ਸਮਝਦਾ, ਕਹਿਣਾ ਕੀ ਚਾਹੁੰਦੇ, ਇਹ ਕਹਿਣਾ ਚਾਹੁੰਦੇ ਆ ਕਿ ਜੇ ਆਪਣੀ ਧੀ ਨੂੰ ਪੜਾਉਣਾ ਚਾਹੁੰਦਾ, ਨਸ਼ਾ ਛੱਡਣਾ ਚਾਹੁੰਦਾ, ਘਰ ਕੋਈ ਰੋਟੀ ਖਾਣ ਲਈ ਸਾਧਨ ਨਹੀਂ ਆ, ਤਾਂ ਇਦਾਂ ਮਦਦ ਹੋ ਸਕਦੀ ਹੈ।
ਬਿਲਕੁਲ ਜੀ। ਹਾਂਜੀ ਹਾਂਜੀ।
ਜੇ ਉਹ ਪੁੱਠੀਆਂ ਗੱਲਾਂ ਕਰੇ ਫਿਰ ਉਹ ਨਹੀਂ ਹੋਣਾ।
ਉਹ ਨਹੀਂ ਜੀ, ਸੱਤ ਅੱਠ ਕੁ ਸਾਲ ਦੀ ਕੁੜੀ ਆ ਉਹਦੀ, ਦੱਸਦੇ ਆ ਉਹਦੇ ਘਰ ਵੀ ਗੱਲ ਹੋਈ ਆ ਤੇ ਪਰ ਆਹ ਗਲਤ ਆ ਫਿਰ, ਜੇ ਇੱਦਾਂ ਆ ਜਾਊਗਾ ਤਾਂ ਸਹੀ ਹੈ, ਨਹੀਂ ਫਿਰ ਔਖਾ ਹੋਊਗਾ, ਫਿਰ ਤਾਂ ਕੰਮ ਖਰਾਬ ਹੋ ਜਾਣਾ ਉਹਦਾ ਜ਼ਿਆਦਾ।
ਹਾਂ ਹਾਂ ਜੀ, ਹੂੰ ਠੀਕ।
ਅਸੀਂ ਤਾਂ ਉਹਦੀ ਬੇਟੀ ਕਰਕੇ ਕਰਦੇ ਕਿ ਵੀ ਬੱਚੀ ਆ, ਜਿੱਦਾਂ ਉਹਦੀ ਧੀ ਆ ਸਾਡੀ ਵੀ ਧੀ ਵਰਗੀ ਧੀ ਆ, ਇੱਦਾਂ ਉਹਨਾਂ ਕੋਈ ਗਲਤ ਸਟੈਪ ਨਾ ਕਰੀਏ।
ਹਾਂਜੀ
ਜਿੱਦਾਂ ਉਹ ਗਿਆ ਲੈ ਕੇ ਉੱਦਾਂ ਰੱਖ ਜਿਓ ਮੱਥਾ ਟੇਕ ਕੇ, ਬਸ ਠੀਕ ਆ।
ਔਰ ਨਾਲ ਦੀ ਨਾਲ ਉਹਨੂੰ ਵੀ ਸ਼ਰਮ ਚਾਹੀਦੀ ਹੈ ਜਿਹਨੇ ਚੱਕ ਕੇ ਲੈ ਕੇ ਗਿਆ, ਚੋਰੀ ਕਰਕੇ ਲੈ ਖਰੀਦਿਆ, ਕਿਉਂਕਿ ਕਰਨੀਆਂ ਭਰਨੀਆਂ ਇੱਥੇ ਹੀ ਆ ਫਿਰ।
ਹਾਂਜੀ,
ਚਲੋ ਅਸੀਂ ਇਹ ਕਹਿੰਦੇ ਪ੍ਰਸ਼ਾਸਨ ਨੂੰ ਉਸ ਬੰਦੇ ਦਾ ਜੇ ਚੋਰੀ ਕੀਤੀ ਹੈ, ਚਲੋ ਕਿਸੇ ਮਜਬੂਰੀ ਨੂੰ ਕੀਤੀ ਆ, ਪਰ ਉਹ ਤੋਂ ਥੋੜ੍ਹਾ ਜਿਹਾ ਉਹਨੂੰ ਅ, ਫੜ ਕੇ ਜਿਸ ਬੰਦੇ ਨੇ ਸਮਾਨ ਖਰੀਦਿਆ ਉਹਨੂੰ ਨਸੀਹਤ ਲੱਗਣੀ ਚਾਹੀਦੀ ਆ ਵੀ ਕਿਉਂ ਚੋਰ ਚੋਰੀ ਦਾ ਸਮਾਨ ਤੁਸੀਂ ਕਿਉਂ ਲੈਂਦੇ ਆ, ਐਵੇਂ ਕੌਡੀਆਂ ਭਰ ਕੇ ਭਾ ਕਿਉਂ ਲੈਂਦੇ ਆ ਤੁਸੀਂ?
ਹੂੰ ਹੂੰ ਹੂੰ
ਅਗਲੇ ਨੂੰ ਕਹੋ ਭਾਈ ਜੇ ਹੈ ਤਾਂ ਦੱਸ ਕਿੱਥੋਂ ਲਿਆਇਆ ਤੂੰ, ਸਾਹਮਣੇ ਉਹਨੂੰ ਫੜਾਓ। ਇਹਦਾ ਉਹ, ਅ, ਕਸੂਰਵਾਰ ਅਸਲ ਲੈਣ ਵਾਲਾ ਜ਼ਿਆਦਾ ਕਸੂਰਵਾਰ ਆ, ਚੋਰੀ ਕਰਕੇ ਵੇਚਣ ਵਾਲਾ ਕਸੂਰਵਾਰ ਨਹੀਂ ਇਹ ਚ ਗਿਣਿਆ ਜਾਂਦਾ।
ਸਹੀ ਗੱਲ। ਇਹ ਜੜੇ ਆ।
ਇਹ ਜੜ ਵਾ ਜਿਹੜੇ ਲੈਂਦੇ ਆ, ਜੇ ਲੈਣੋਂ ਹਟ ਜਾਣ ਤਾਂ ਕਿੱਥੇ ਨੂੰ ਵੇਚ ਲਊਗਾ ਅਗਲਾ ਕੋਈ ਵੀ ਚੋਰ।
ਇਹ ਵੀ ਭਾਵਨਾ ਕਨਵੇ ਕਰਦਾ ਕਿ ਚੋਰ ਜਿਹੜਾ ਇੱਥੋਂ ਨਸ਼ਾ ਕਰਦਾ ਉਹ ਤਾਂ ਹੈਗਾ ਮਾਨਸਿਕ ਰੋਗੀ, ਉਹ ਤਾਂ ਤਰਸ ਦਾ ਪਾਤਰ ਹੈ, ਉਹਨੂੰ ਛਡਾਉਣਾ ਚਾਹੀਦਾ, ਪਰ ਜਿਹੜੇ ਖਰੀਦਦੇ ਆ ਉਹ ਉਹਨਾਂ ਦਾ ਫਾਇਦਾ ਲੈਂਦੇ ਆ,
ਮਾਨਸਿਕ ਰੋਗੀ ਆ। ਹਾਂਜੀ ਹਾਂਜੀ ਹਾਂ, ਜਿਹਨ ਜਿਹਨ ਖਰੀਦਿਆ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ। ਅਸੀਂ ਕਹਿੰਦੇ ਵੀ ਉਹਦੇ ਉੱਤੇ ਅ, ਪ੍ਰਸ਼ਾਸਨ ਉਹਦਾ ਉਹਦੇ ਉੱਤੇ ਕਾਰਵਾਈ ਕਰਨ, ਕੱਲ੍ਹ ਨੂੰ ਕਿਸੇ ਹੋਰ ਤੋਂ ਵੀ ਕਿਸੇ ਸਮਾਨ ਚੱਕਿਆ ਉਹ ਖਰੀਦਣ ਨਾ।
ਉਹ ਜ਼ਿਆਦਾ ਫਾਇਦਾ ਲੈਂਦੇ ਆ।
ਜੇ ਇੱਕ ਤੇ ਕਾਰਵਾਈ ਹੋਊਗੀ ਤਾਂ ਕੱਲ੍ਹ ਨੂੰ ਦੂਜੇ ਨੂੰ ਵੀ ਖਰੀਦਣ ਵਾਲੇ ਨੂੰ ਮਹਿਸੂਸ ਹੋਊਗਾ ਵੀ ਕੱਲ੍ਹ ਨੂੰ ਮੈਂ ਮੈਂ ਵੀ ਇੜ ਕੇ ਆਉਣਾ ਕਿਤੇ।
ਜਿੰਦਰ ਭਾਜੀ, ਸਿਰਫ ਕਲਾਸ ਸਵਾਲ, ਤਸਵੀਰ ਦੇਖੀ ਹੈ, ਅੱਧਖੜ ਬੰਦਾ ਚਾਲੀ ਪਲੱਸ ਲੱਗਦਾ, ਔਰ ਜਿੱਦਾਂ ਉਹ ਬੈਠਾ ਤਰਸ ਆਉਂਦਾ, ਇਉਂ ਲੱਗਦਾ ਕਿ ਜ਼ਿਆਦਾ ਹੀ ਟੁੱਟਿਆ ਪਿਆ, ਨਸ਼ੇ ਪੱਖੋਂ ਵੀ ਤਾਂ ਘਰ ਪੱਖੋਂ ਵੀ।
ਹਾਂਜੀ ਹਾਂਜੀ ਹਾਂਜੀ। ਤਰਸ ਆਉਂਦਾ ਜੀ, ਬਿਲਕੁਲ ਬਿਲਕੁਲ ਜੀ। ਇਹ ਤਰਸ ਘਰ ਪੱਖੋਂ ਵੀ ਤਰਸ ਦੇ ਆਧਾਰ ਤੇ ਉਦੋਂ ਟਾਹਲੀ ਸਾਹਿਬ ਵਾਲਿਆਂ ਨੇ ਵੀ ਇਸੇ ਗੱਲੋਂ ਛੱਡਤਾ ਜੀ, ਤੇ ਪੁਲਿਸ ਨੂੰ ਵੀ ਫੜਾਇਆ ਸੀ, ਕਹਿੰਦੇ ਚਲੋ ਛੱਡ ਦਿਓ, ਮਜਬੂਰ ਲੱਗਦਾ ਆ, ਵੀ ਬਹੁਤ ਰੋਂਦਾ ਸੀਗਾ,
ਹੂੰ ਹੂੰ
ਉਹਦਾ ਤਾਂ ਇੱਕ ਹਾਂ ਨਹੀਂ, ਇੱਕ ਮਿੰਟ ਇੱਕ ਮਿੰਟ, ਉਹਨਾਂ ਦਾ ਸਮਾਨ ਵਾਪਸ ਮਿਲ ਗਿਆ ਸੀ ਉਦੋਂ?
ਪਰ ਉਹਨੇ ਤਾਂ ਇੱਕ ਨਾਗਾ ਵੀ ਨਹੀਂ ਪਾਇਆ, ਉਹ ਤੋਂ ਅਗਲੇ ਦਿਨ ਆਹ ਕੰਮ ਇੱਧਰ ਕਰ ਲਿਆ। ਉਹ ਤਾਂ ਐਟ ਏ ਟਾਈਮ ਹੀ ਫੜ ਹੋ ਗਿਆ ਸੀ ਉਹ।
ਉਹ ਤਾਂ ਹੋ ਗਿਆ ਨਾ ਰੌਲਾ,
ਹਾਂਜੀ
ਮੌਕੇ ਤੇ ਫੜ ਹੋ ਗਿਆ।
ਉਹ ਤਾਂ ਚਲੋ ਠੀਕ ਆ, ਨਹੀਂ ਵੀ ਕਾਰਵਾਈ ਕੀਤੀ ਕੁਛ ਨਹੀਂ ਆ, ਪਰ ਅਸੀਂ ਤਾਂ ਇਹ ਚਾਹੁੰਦੇ ਆ ਵੀ ਉਹ ਬੰਦੇ ਨੂੰ ਫੜ ਕੇ ਤੇ ਜਿਹੜੇ ਬੰਦੇ ਨੇ ਖਰੀਦਿਆ ਸਮਾਨ ਉਹਦੇ ਉੱਤੇ ਕਾਰਵਾਈ ਚੰਗੀ ਤਰ੍ਹਾਂ ਹੋਣੀ ਚਾਹੀਦੀ ਕਿ ਜੇ ਕੱਲ੍ਹ ਨੂੰ ਉਹਦੇ ਤੇ ਕਾਰਵਾਈ ਤਾਂ ਕੱਲ੍ਹ ਨੂੰ ਹੋਰ ਵੀ ਕੋਈ ਖਰੀਦ ਨਹੀਂ ਸਕਦਾ ਕਿਸੇ
ਹਾਂਜੀ
ਉਹ ਤਾਂ ਬਿਠਾ ਕੇ ਉਹ ਤੋਂ ਪੁੱਛਿਆ ਜਾਊਗਾ ਜੀ, ਤੁਰਦੇ ਫਿਰਦੇ ਨਹੀਂ ਉਹਨੇ ਦੱਸਣਾ, ਬਿਠਾ ਕੇ ਤੇ ਤਸੱਲੀ ਨਾਲ
ਚੋਰੀ ਦਾ। ਪੁੱਛਿਆ ਜਾਏ ਹਾਂ, ਨਹੀਂ ਨਹੀਂ ਉਹ ਦੱਸੂਗਾ ਵੀ ਮੈਂ ਕਿੱਥੇ ਵੇਚਿਆ।
ਹੂੰ
ਜੇ ਜੇ ਪ੍ਰਸ਼ਾਸਨ ਫੜ ਕੇ ਉਹਦਾ ਉਹਨੂੰ ਕਰੇ, ਪੁੱਛੇ ਤਹਿਕੀਕ ਕਰੇ, ਇਨਕੁਆਰੀ ਕਰੇ, ਤਫਤੀਸ਼ ਕਰੇ, ਫੇਰ ਉਹ ਦੱਸੂ ਵੀ ਮੈਂ ਇੱਥੇ ਵੇਚਿਆ।
ਕਰੇ, ਤਹਿਕੀਕਤ ਕਰੇ, ਤਫਤੀਸ਼ ਕਰੇ ਜੀ।
ਬਿਲਕੁਲ ਜੀ।
ਤੇ ਕੱਲ੍ਹ ਨੂੰ ਉਸ ਬੰਦੇ ਨੂੰ ਜਿਹੜਾ ਖਰੀਦਦਾ ਐਵੇਂ ਮਨ ਮੁਫਤ ਦਾ ਲੈ ਗਿਆ, ਉਹਦਾ ਬਣਿਆ ਕੁਛ ਨਹੀਂ, ਸਾਡਾ ਚੱਲ ਗਿਆ ਬਾਬਿਆਂ ਦਾ ਸਮਾਨ।
ਦੇਖੋ ਇਦਾਂ ਇਦਾਂ ਤਾਂ
ਤੇ ਉਹ ਕਰਦਾ ਇਹ ਆ ਜਿਹੜਾ ਖਰੀਦਦਾਰ ਉਹ ਫਾਇਦਾ ਉਠਾ ਗਿਆ, ਨਾ ਤਾਂ ਉਹ ਵੇਚਣ ਵਾਲਾ ਤਾਂ ਇਹਨੂੰ ਕੋਈ ਫਾਇਦਾ ਬਹੁਤਾ ਹੋਇਆ, ਨਾ ਸਾਡਾ ਇਹ ਆ।
ਪਰ ਪਰ ਬਾਪੂ ਜੀ ਇੱਕ ਗੱਲ ਇਹ ਵੀ ਸਮਝਣ ਵਾਲੀ ਹੈ, ਜਿਹੜੇ ਖਰੀਦਦੇ ਆ ਉਹ ਇਕੱਲੇ ਇੱਥੋਂ ਨਹੀਂ, ਹੋਰਾਂ ਤੋਂ ਵੀ ਖਰੀਦਦਾ ਹੋਊਗਾ, ਕਿਉਂਕਿ ਸੱਚਾ ਦੁਕਾਨਦਾਰ ਤਾਂ ਇਦਾਂ ਸਮਾਨ ਖਰੀਦਦਾ ਨਹੀਂ।
ਮੈਂ ਤੁਹਾਨੂੰ ਦੱਸਦਾ ਵੀ ਜੇ ਇੱਕ ਵਾਰੀ ਫੜਿਆ ਜਾਊਗਾ ਪਤਾ ਨਹੀਂ ਕਿਹੜੇ ਕਿਹੜੇ ਸਮਾਨ ਉਹਨੂੰ ਖਰੀਦਿਓ ਨਿਕਲਣੇ ਆ, ਜੇ ਉਹਦੀ ਇਨਕੁਆਰੀ ਚੰਗੀ ਤਰ੍ਹਾਂ ਕੀਤੀ ਜਾਵੇ।
ਚਲੋ ਬਹੁਤ ਸ਼ੁਕਰੀਆ ਜੀ। ਤਾਂ ਸਥਾਨ ਤੇ ਆਲਰੇਡੀ ਬਹੁਤ, ਤੁਸੀਂ ਦੇਖੋ ਤੇ ਦਿਖਾ ਦਿਓ ਵੀ ਕਿੰਨੀ ਸੰਗਤ ਆਈ ਹੋਈ ਹੈ। ਤਾਂ ਸੰਗਤ ਦੀ ਆਸਥਾ ਹੈ, ਲੰਗਰ ਚੱਲ ਰਿਹਾ ਜੀ। ਤਾਂ ਦੇਸਾਂ ਪ੍ਰਦੇਸਾਂ ਤੋਂ ਜਿਹੜੀ ਸੰਗਤ ਜੁੜੀ ਹੋਈ ਹੈ, ਚਾਹ ਦਾ ਲੰਗਰ ਵੀ ਚੱਲ ਰਿਹਾ, ਨਾਲ ਦੀ ਨਾਲ ਪ੍ਰਸ਼ਾਦਾ ਵੀ ਚੱਲ ਰਿਹਾ। ਜਦੋਂ ਕਿ ਇਦਾਂ ਮਾੜੀ ਘਟਨਾ ਨੂੰ ਅੰਜਾਮ ਦਿੰਦਾ ਔਰ ਬਾਕੀਆਂ ਦਾ ਹਿਆ ਵੀ ਖੁੱਲਦਾ, ਪਰ ਇਹਨਾਂ ਦੀ ਸ਼ਲਾਘਾ ਕਰਦੇ ਆ। ਇਹਨਾਂ ਨੇ ਕਿਹਾ ਕਿ ਅਸੀਂ ਉਹਦੀ ਜ਼ਿੰਦਗੀ ਨੂੰ ਟਰੈਕ ਤੇ ਲਿਆਉਣ ਲਈ ਤਾਂ ਜੋ ਦੁਬਾਰਾ ਦੀ ਮੁੱਖ ਧਾਰਾ ਨਾਲ ਜੁੜ ਸਕੇ, ਉਹਦੇ ਲਈ ਉਪਰਾਲਾ ਕਰਨਾ ਚਾਹੁੰਦੇ। ਫਿਰ ਫੋਟੋ ਪਾਉਣ ਨੂੰ ਤਾਂ ਟਾਈਮ ਲੱਗਦਾ ਨਹੀਂ, ਇਸ ਕਰਕੇ ਵੀਰ ਨੂੰ ਵੀ ਬੇਨਤੀ ਕਰਦੇ ਹਾਂ, ਤੁਹਾਡੀ ਫੋਟੋ ਸਾਡੇ ਕੋਲ ਵੀ ਆ, ਇਹਨਾਂ ਕੋਲ ਵੀ ਆ। ਇਹ ਕੋਈ ਸਖਤ ਸਟੈਪ ਲੈਣ ਉਸ ਤੋਂ ਪਹਿਲਾਂ ਹੀ ਤੁਸੀਂ ਇੱਥੇ ਆ ਕੇ ਆਪਣੀ ਗਲਤੀ ਮੰਨੋ ਔਰ ਦੁਬਾਰਾ ਦੀ ਮੁੱਖ ਧਾਰਾ ਨਾਲ ਜੁੜਨ ਲਈ ਤੁਸੀਂ ਵੀ ਕੋਸ਼ਿਸ਼ ਕਰੋ। ਤੁਸੀਂ ਵੀ ਦੁਬਾਰਾ ਦੀ ਜ਼ਿੰਦਗੀ ਜੀ ਸਕਦੇ ਹੋ, ਤੁਹਾਡੀ ਬੇਟੀ ਵੀ ਤੁਹਾਡੇ ਤੇ ਮਾਣ ਕਰ ਸਕਦੀ ਹੈ ਕਿ ਮੇਰੇ ਪਿਤਾ ਨੇ ਨਸ਼ਾ ਛੱਡ ਕੇ ਜ਼ਿੰਦਗੀ ਨੂੰ ਚੰਗੇ ਤਰੀਕੇ ਸ਼ੁਰੂ ਕੀਤਾ। ਉਮੀਦ ਹੈ ਸਭ ਕੁਝ ਠੀਕ ਹੋਵੇਗਾ। ਬਣੇ ਰਹਿਣਾ pb32 Nawanshahr ਨਾਲ, ਛੋਟੀ ਵੀ dinesh suri, ਕੈਮਰਾ ਪਰਸਨ ਵਿੱਚ ਗੁੰਜਾਇਸ਼ ਦੋ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।